Hello guys, welcome bye bye ਨਹੀਂ my welcome my new vlog. ਤੇ ਅੱਜ ਦੇ ਵਲੋਗ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਆ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਥਰਟੀ ਡੇ ਦਾ ਚੈਲੰਜ ਲਿਆ ਆ ਅਸੀਂ ਤੇ ਥਰਟੀ ਡੇ ਅਸੀਂ ਪੂਰੇ ਕੰਪਲੀਟ ਕਰਾਂਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਪਿਛਲੀ ਵੀਡੀਓ 'ਚ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ ਹੈ ਨਾ, ਵੀਡੀਓ ਲਾਈਕ ਕੀਤੀ, ਕਮੈਂਟ ਕੀਤੇ ਪਿਆਰੇ ਪਿਆਰੇ, ਚੈਨਲ ਨੂੰ ਸਬਸਕ੍ਰਾਈਬ ਕੀਤਾ, ਵੀਡੀਓ ਸ਼ੇਅਰ ਕੀਤੀ ਤੇ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ ਕਿਉਂਕਿ ਤੁਸੀਂ ਆਪਣੀ ਭੈਣ ਨੂੰ ਹੌਸਲਾ ਦਿੰਦੇ ਪਏ ਹੋ ਨਾ, ਹੈ ਨਾ। ਤੇ ਇੱਦਾਂ ਹੀ ਪਲੀਜ਼ ਸਪੋਰਟ ਕਰਦੇ ਰਹੋ ਤਾਂ ਕਿ ਮੈਂ ਬਹੁਤ ਅੱਗੇ ਤੱਕ ਜਾਵਾਂ, ਹੈ ਨਾ, ਆਪਣੇ ਸੁਪਨੇ ਪੂਰੇ ਕਰਾਂ। ਤੇ ਚਲੋ ਗਾਇਸ, ਮੈਂ ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਆਹ ਵਾਲੀ ਵੀਡੀਓ ਵੀ ਜਿਹੜੀ ਹੈ ਕਿ ਬਹੁਤ ਪਸੰਦ ਆਊਗੀ ਤੇ ਮੇਰੀ ਵੀਡੀਓ ਲਾਸਟ ਤੱਕ ਵੇਖਿਓ। ਤੇ ਗਾਇਸ, ਇਹਦੇ ਵਿੱਚ ਮੈਂ ਤੁਹਾਨੂੰ ਆਪਣੀ ਇੱਕ ਗੱਲ ਸ਼ੇਅਰ ਕਰੂੰਗੀ। ਜਦੋਂ ਅਸੀਂ ਮਤਲਬ ਸਟੋਲ ਲਗਾਉਣ ਬਾਰੇ ਸੋਚਿਆ, ਹੈ ਨਾ, ਤੇ ਕਿਉਂ ਸੋਚਿਆ ਤੇ ਕਿਵੇਂ ਸਾਡੇ ਹੈ ਨਾ ਮਾਇੰਡ 'ਚ ਗੱਲ ਆਈ ਕਿ ਯਾਰ ਸਟੋਲ ਲਗਾਉਂਦੇ ਹਾਂ।
ਗਾਇਸ, ਪਹਿਲਾਂ ਨਾ।
ਮਤਲਬ ਮੈਂ ਹੋਮ ਬੇਕਰ ਸੀਗੀ, ਹੁਣ ਪਹਿਲਾਂ ਨਹੀਂ, ਮਤਲਬ ਹੁਣ ਵੀ ਹੈਗੀ ਆ। ਤੇ ਆਪਾਂ ਨਾ ਮਤਲਬ ਕੇਕ ਬਣਾਉਣੇ ਸਟਾਰਟ ਕੀਤੇ ਸੀ ਮੈਂ ਘਰੇ। ਉਦੋਂ ਮੈਂ ਨਾਲ ਨਾਲ ਜੋਬ ਵੀ ਕਰਦੀ ਸੀ ਅਤੇ ਮੈਂ ਆਪਣੇ ਮਤਲਬ ਕੇਕ ਬਣਾਉਣੇ ਵੀ ਸਟਾਰਟ ਕਰਤੇ ਸੀ ਅਤੇ ਕਸਟਮਰ ਕੋ ਮਤਲਬ ਔਡਰ ਲੈ ਲੈਣਾ, ਹੈ ਨਾ, ਅਤੇ ਘਰੇ ਹੀ ਆਪਣਾ ਮਤਲਬ ਫਰੈਸ਼ ਐਗਲੈਸ ਪ੍ਰੀਪੇਅਰ ਕਰਨਾ ਕੇਕ ਅਤੇ ਸ਼ਾਮੀ ਡਿਲੀਵਰ ਵੀ ਕਰ ਦੇਣਾ, ਜਿਹੜਾ ਕਿ ਮਤਲਬ ਕਸਟਮਰ ਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ ਰਿਹਾ। ਇਸੇ ਤਰ੍ਹਾਂ ਇੱਕ ਕਸਟਮਰ ਤਿੰਨ ਜਣਿਆਂ ਨੂੰ ਦੱਸਦਾ ਸੀ ਅਤੇ ਉਹ ਵੀ ਔਡਰ ਕਰਦੇ ਸੀ, ਉਹ ਵੀ ਰਿਵਿਊ ਵਧੀਆ ਦਿੰਦੇ ਸੀਗੇ, ਹੈ ਨਾ। ਅਤੇ ਫਿਰ ਉਦੋਂ ਮੈਂ ਜ ਨਾਲ ਨਾਲ ਜੋਬ ਵੀ ਕਰਦੀ ਸੀ ਅਤੇ ਨਾਲ ਨਾਲ ਆਪਣੇ ਮਤਲਬ ਕੇਕ ਵੀ ਬਣਾਉਂਦੀ ਸੀਗੀ ਅਤੇ ਕਿਉਂਕਿ ਮੈਂ ਆਪਣੀ ਸਿਸਟਰ ਨੂੰ ਸਿਖਾ ਦਿੱਤਾ ਸੀ, ਉਹ ਮੇਰੀ ਹੈਲਪ ਕਰ ਦਿੰਦੇ ਸੀ, ਕਿਉਂਕਿ ਕਈ ਵਾਰੀ ਮੈਂ ਜੋਬ 'ਤੇ ਹੁੰਦੀ ਸੀ ਅਤੇ ਪਿੱਛੋਂ ਕਦੀ ਕਦੀ ਕੇਕ ਦਾ ਔਡਰ ਆ ਜਾਂਦਾ ਸੀ ਅਤੇ ਬਾਅਦ ਵਿੱਚ ਉਹੀ ਸੰਭਾਲ ਲੈਂਦੇ ਸੀ। ਫਿਰ ਗਾਇਸ, ਮੈਂ ਮਤਲਬ ਸਟੋਲ ਲਗਾਉਣ ਬਾਰੇ ਸੋਚਿਆ ਕਿ ਆਪਾਂ ਹੈ ਨਾ ਸਟੋਲ ਲਗਾਉਂਦੇ ਹਾਂ, ਆਪਾਂ ਜੇ ਕੇਕ ਬਣਾ ਸਕਦੇ ਹਾਂ ਤਾਂ ਆਪਾਂ ਬਹੁਤ ਕੁਛ ਬਣਾ ਸਕਦੇ ਹਾਂ, ਹੈ ਨਾ, ਮੋਮੋਸ ਵਗੈਰਾ, ਮਤਲਬ ਸਾਰਾ ਕੁਛ ਆਉਂਦਾ ਆ। ਅਤੇ ਅਸੀਂ ਹੈ ਨਾ ਫਿਰ ਅਸੀਂ ਸੋਚਿਆ ਚਲੋ ਯਾਰ ਸਟੋਲ ਲਗਾਉਂਦੇ ਹਾਂ, ਆਪਣੇ ਹੈ ਨਾ ਵਧੀਆ ਵਧੀਆ ਚੀਜ਼ਾਂ ਬਣਾ ਕੇ ਕਸਟਮਰ ਨੂੰ ਖਵਾਉਂਦੇ ਹਾਂ, ਜਿਹੜੀਆਂ ਕਿ ਪਿਓਰ ਘਰੇ ਹੀ ਬਣਦੀਆਂ ਆ। ਆਪਾਂ ਫੈਕਟਰੀਆਂ ਵਗੈਰਾ 'ਚੋਂ ਨਹੀਂ ਲੈ ਕੇ ਆਉਂਦੇ ਜਾਂ ਫਰੋਜ਼ਨ ਸਮਾਨ ਨਹੀਂ ਯੂਜ਼ ਕਰਦੇ ਹੈਗੇ। ਆਪਾਂ ਸਾਰਾ ਕੁਛ ਘਰੇ ਹੀ ਪ੍ਰਿਪੇਅਰ ਕਰਦੇ ਹਾਂ ਦਿਲ ਨਾਲ, ਪੂਰੇ ਦਿਲ ਨਾਲ, ਜਿਹੜੇ ਕਿ ਪੂਰੇ ਕਸਟਮਰ ਨੂੰ ਵੀ ਇੰਨਾ ਮਜ਼ਾ ਆਉਂਦਾ ਨਾ ਖਾਣ ਦਾ, ਇੰਨੇ ਟੇਸਟੀ ਲੱਗਦੇ ਆ ਨਾ। ਅਤੇ ਗਾਇਸ, ਇਹਦੇ ਵਿੱਚ ਦੇਖੋ, ਜਦੋਂ ਮੈਂ ਹੈ ਨਾ ਆਪਾਂ ਮਤਲਬ ਸਟੋਲ ਲਗਾਉਣ ਬਾਰੇ ਸਟੋਲ ਲਗਾਇਆ ਹੈ ਨਾ, ਥੋੜ੍ਹਾ ਜਿਹਾ ਅਸੀਂ ਸ਼ਾਈ ਫੀਲ ਕਰੀਏ, ਕਿਉਂਕਿ ਪਹਿਲਾ ਦਿਨ ਸੀ, ਸਾਨੂੰ ਡਰ ਵੀ ਲੱਗੀ ਜਾਵੇ ਕਿ ਯਾਰ ਕਸਟਮਰ ਆਉਣਗੇ ਜਾਂ ਨਹੀਂ ਆਉਣਗੇ, ਉਹਨਾਂ ਨੂੰ ਸਾਡੀਆਂ ਚੀਜ਼ਾਂ ਵਧੀਆ ਲੱਗਣਗੀਆਂ ਜਾਂ ਨਹੀਂ ਲੱਗਣਗੀਆਂ, ਹੈ ਨਾ। ਅਤੇ ਚਲੋ ਗਾਇਸ, ਇੱਕਦਮ ਤਾਂ ਸਾਨੂੰ ਨਹੀਂ ਮਤਲਬ ਰਿਸਪੋਂਸ ਨਹੀਂ ਮਿਲਿਆ। ਇੱਕ ਦੋ ਦਿਨ ਅਸੀਂ ਲਾਉਣਾ ਮਤਲਬ ਸ਼ੁਰੂ ਕੀਤਾ, ਹੌਲੀ ਹੌਲੀ ਕਸਟਮਰ ਆਉਣੇ ਸਟਾਰਟ ਹੋ ਗਏ। ਅਤੇ ਗਾਇਸ, ਜਦੋਂ ਮਤਲਬ ਪਹਿਲੇ ਦਿਨ ਅਸੀਂ ਮੋਮੋਜ਼ ਹੀ ਲਗਾਏ ਸੀ, ਕੋਈ ਸਾਡੇ ਕੋਲ ਸਪਰਿੰਗ ਰੋਲ, ਹੈ ਨਾ, ਬਰਗਰ, ਰੈਪ ਕੁਛ ਨਹੀਂ ਹੁੰਦਾ ਸੀ, ਸਿਰਫ ਵੈਜ ਮੋਮੋਜ਼ ਹੀ ਲਗਾਏ ਸੀ। ਅਤੇ ਵੈਜ ਮੋਮੋਜ਼ ਤੋਂ ਹੀ ਅੱਜ ਅਸੀਂ ਇੱਥੇ ਤੱਕ ਪਹੁੰਚ ਗਏ ਹਾਂ, ਤੁਸੀਂ ਦੇਖ ਸਕਦੇ ਹੋ, ਹੈ ਨਾ।
ਤੇ ਅਸੀਂ ਹੋਰ ਅੱਗੇ ਤੱਕ ਪਹੁੰਚਾਂਗੇ।
ਅਤੇ ਅਸੀਂ ਨਾ ਥੋੜ੍ਹਾ ਜਿਹਾ ਆਪਣਾ ਮੈਨਿਊ ਮਤਲਬ ਘਟਾਇਆ ਹੋਇਆ ਵਾ, ਕਿਉਂਕਿ ਮੈਂ ਹਰ ਇੱਕ ਵੀਡੀਓ 'ਚ ਬੋਲਦੀ ਹਾਂ, ਕਿਉਂਕਿ ਕਈ ਵਾਰੀ ਕਸਟਮਰ ਆਉਂਦਾ ਹੈ ਨਾ ਵੀ ਬਰਗਰ ਖਾਣ ਚੱਲੀਏ ਜਾਂ ਚਿਕਨ ਵਾਲੇ ਮੋਮੋਜ਼ ਫਰਾਈ ਕਰਕੇ ਖਾਣ ਚੱਲੀਏ। ਅਤੇ ਅਸੀਂ ਥੋੜ੍ਹਾ ਜਿਹਾ ਹਜੇ ਮੈਨਿਊ ਘਟਾਇਆ ਅਤੇ ਅਸੀਂ ਜਲਦੀ ਹੀ ਉਹ ਆਪਣਾ ਮੈਨਿਊ ਆ ਜਿਹੜਾ ਮਤਲਬ ਸਟਾਰਟ ਕਰਾਂਗੇ ਅਤੇ ਹੋਰ ਵਧੀਆ ਵਧੀਆ ਚੀਜ਼ਾਂ ਲੈ ਕੇ ਆਵਾਂਗੇ। ਅਤੇ ਗਾਇਸ, ਗਰਮੀ ਬਹੁਤ ਜ਼ਿਆਦਾ ਲੱਗਦੀ ਪਈ ਸੀ ਅਤੇ ਗਰਮੀ 'ਚ ਖਲੋਣਾ ਵੀ ਬਹੁਤ ਔਖਾ ਸੀਗਾ। ਅਤੇ ਇੱਦਾਂ ਤੁਸੀਂ ਦੇਖੋ, ਸਾਰੇ ਆਪਣੀ ਆਪਣੀ ਮਿਹਨਤ ਕਰਨ ਦੇ ਆ, ਇਹ ਨਹੀਂ ਕਿ ਮੈਂ ਇਕੱਲੀ ਕਰਦੀ ਪਈ ਹਾਂ, ਸਾਰੇ ਜਾਣੇ ਆਪਣੀ ਆਪਣੀ ਮਿਹਨਤ ਕਰਦੇ ਪਏ ਆ। ਅਤੇ ਜਦੋਂ ਗਾਇਸ ਸਾਡਾ ਮਤਲਬ ਪਹਿਲਾ ਦਿਨ ਸੀ ਨਾ, ਅਤੇ ਸਾਡੇ ਹੱਥ ਪੈਰ ਵੀ ਕੰਬੀ ਜਾਣ, ਹੈ ਨਾ। ਪਹਿਲੇ ਦਿਨ ਤਾਂ ਕਸਟਮਰ ਨਾਲ ਡੀਲ ਕਰਨਾ ਵੀ ਔਖਾ ਲੱਗਦਾ ਪਿਆ ਸੀ ਕਿ ਕਸਟਮਰ ਤੋਂ ਕਈ ਵਾਰੀ ਪੈਸੇ ਲੈਣੇ ਭੁੱਲ ਜਾਈਏ, ਹੈ ਨਾ। ਇੰਨੇ ਜ਼ਿਆਦਾ ਕਨਫਿਊਜ਼ ਹੋ ਗਏ ਕਿ ਜ ਪਤਾ ਨਹੀਂ ਆਪਾਂ ਕਰ ਪਾਵਾਂਗੇ ਜਾਂ ਨਹੀਂ, ਪਰ ਮੈਂ ਮਿਹਨਤ ਕਰ ਕਰਕੇ ਕਰ ਕਰਕੇ ਇੱਥੇ ਤੱਕ ਪਹੁੰਚ ਤਾਂ ਗਈ, ਹੈ ਨਾ। ਅਤੇ ਬਟ ਰਾਤ ਨੂੰ ਜਦੋਂ ਅਸੀਂ ਦੁਕਾਨ ਮਤਲਬ ਆਪਣੀ ਵਧਾਉਣ ਲੱਗੇ ਸੀ ਨਾ, ਅਤੇ ਘਰ ਜਾ ਕੇ ਜਦੋਂ ਅਸੀਂ ਸਾਰੇ ਪੈਸੇ ਕਾਊਂਟ ਕੀਤੇ, ਹੈ ਨਾ, ਕਿੰਨੇ ਹੋਏ ਕਿੰਨੇ ਨਹੀਂ, ਅਤੇ ਇੰਨੀ ਜ਼ਿਆਦਾ ਖੁਸ਼ੀ ਹੋਈ ਨਾ, ਮਤਲਬ ਜਿੰਨਾ ਅਸੀਂ ਸੋਚਿਆ ਸੀ ਨਾ ਉਸ ਤੋਂ ਵੀ ਜ਼ਿਆਦਾ ਮਤਲਬ ਰਿਸਪੋਂਸ ਮਿਲਿਆ, ਹੈ ਨਾ। ਕਸਟਮਰ ਨੂੰ ਇੰਨਾ ਵਧੀਆ ਲੱਗਿਆ। ਸਾਡੀ ਚਟਨੀ ਬਹੁਤ ਸਵਾਦ ਲੱਗਦੀ ਕਸਟਮਰ ਨੂੰ, ਕਿਉਂਕਿ ਅਸੀਂ ਪਿਓਰ ਅਦਰਕ, ਲਸਣ ਅਤੇ ਮਿਰਚਾਂ ਟਮਾਟਰਾਂ ਵਾਲੀ ਬਣਾਉਂਦੇ ਹਾਂ।
चलो बताओ, हमारे चिकन मोमो कैसे लगे आपको? अच्छे लगे सबको? पक्का? चलो अच्छी बात है।
ਤੇ ਗਾਇਸ, ਇੱਥੇ ਤੁਸੀਂ ਦੇਖਿਆ ਹੋਣਾ ਪਿੱਛੇ ਛੋਟੇ ਛੋਟੇ ਬੱਚੇ ਆਏ ਸੀ ਜਿਹੜੇ ਕਿ ਰਿਵਿਊ ਦੇ ਕੇ ਗਏ, ਹੈ ਨਾ। ਉਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਆਈ ਚਿਕਨ ਮੋਮੋਸ ਅਤੇ ਅਗਲੀ ਵਾਰੀ ਕਹਿੰਦੇ ਅਸੀਂ ਆਵਾਂਗੇ ਦੀਦੀ, ਤੁਹਾਡਾ ਚੈਨਲ ਵੀ ਸਬਸਕ੍ਰਾਈਬ ਕਰਾਂਗੇ ਅਤੇ ਵੀਡੀਓ ਵੀ ਲਾਈਕ ਕਰਾਂਗੇ। ਫਿਰ ਮੈਂ ਵੀ ਉਹਨਾਂ ਨਾਲ ਪ੍ਰੋਮਿਸ ਕੀਤਾ ਕਿ ਜੇ ਤੁਸੀਂ ਇਹ ਸਾਰਾ ਕੁਛ ਕਰਕੇ ਆਉਂਗੇ ਨਾ, ਮਤਲਬ ਵੀਡੀਓ ਨੂੰ ਲਾਈਕ ਕਰੋਗੇ, ਕਮੈਂਟ ਕਰੋਗੇ, ਸ਼ੇਅਰ ਕਰੋਗੇ, ਸਬਸਕ੍ਰਾਈਬ ਕਰੋਗੇ, ਤਾਂ ਮੈਂ ਤੁਹਾਨੂੰ ਅਗਲੀ ਵਾਰੀ ਜ਼ਰੂਰ ਦੋ ਦੋ ਹੋਰ ਐਕਸਟਰਾ ਮੋਮੋਸ ਜਿਹੜੇ ਖਿਲਾਊਂਗੀ। ਅਤੇ ਇਸੇ ਖੁਸ਼ੀ 'ਚ ਉਹਨਾਂ ਨੂੰ ਮਤਲਬ ਇੱਕ ਮੇਰੇ ਸਾਹਮਣੇ ਹੀ ਕਿਸੇ ਦਾ ਫੋਨ ਲੈ ਕੇ ਅਤੇ ਸਬਸਕ੍ਰਾਈਬ ਕਰਤਾ ਸੀਗਾ। ਅਤੇ ਗਾਇਸ, ਫਿਰ ਨਾ ਜਦੋਂ ਇੰਨੀ ਖੁਸ਼ੀ ਹੋਈ, ਫਿਰ ਅਗਲੇ ਦਿਨ ਦੁਕਾਨ ਲਾਉਣ ਦਾ ਸਾਨੂੰ ਹੋਰ ਹੌਸਲਾ ਮਿਲਿਆ। ਅਤੇ ਅਗਲੇ ਦਿਨ ਬੜੇ ਚਾਵਾਂ ਨਾਲ ਆਪਾਂ ਕੰਮ ਕੀਤਾ, ਹੈ ਨਾ, ਸਾਰਾ ਸਮਾਨ ਪ੍ਰਿਪੇਅਰ ਕੀਤਾ। ਬਸ ਇੱਕ ਦਿਨ ਹੀ ਮਤਲਬ ਪਹਿਲੇ ਦਿਨ ਹੀ ਇੱਦਾਂ ਲੱਗਿਆ ਕਿ ਮਿਹਨਤ ਕਰਾਂਗੇ ਫਿਰ ਹੀ ਅੱਗੇ ਵੱਧ ਹੋਣਾ, because ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ। ਕਈ ਵਾਰੀ, ਹੈ ਨਾ, ਕਈਆਂ ਦੇ ਦਿਲ 'ਚ ਆਉਂਦਾ ਨਾ ਸੜਕ 'ਤੇ ਕੰਮ ਕਰਨ ਦੀ ਆ, ਹੈ ਨਾ, ਸਟੋਲ ਲਗਾਉਂਦੀ ਆ। ਕਈ ਗਾਇਸ ਇਹਨੂੰ ਸਟੋਲ ਨਹੀਂ ਕਹਿੰਦੇ, ਇਹਨੂੰ ਰੇਹੜੀ ਕਹਿ ਜਾਂਦੇ ਆ।
ਤੇ ਇਹ ਰੇਹੜੀ ਨਹੀਂ ਹੁੰਦੀ। ਰੇਹੜੀ ਦੇਖੋ ਪਿੱਛੇ ਗੋਲ ਗੱਪਿਆਂ ਵਾਲੀ ਨੂੰ ਰੇਹੜੀ ਕਹਿੰਦੇ ਆ, ਇਹਨੂੰ ਸਟੋਲ ਕਹਿੰਦੇ ਆ। ਵੈਸੇ ਵੀ ਹੈ ਨਾ ਰੇਹੜੀ ਨਹੀਂ ਹੁੰਦੀ, ਉਹਨੂੰ ਰੇਹੜੀ ਵੀ ਨਹੀਂ ਕਿਹਾ ਜਾਂਦਾ। ਚਲੋ ਆਪਣੀ ਪੰਜਾਬੀ ਲੈਂਗੁਏਜ 'ਚ ਰੇਹੜੀ ਕਿਹਾ ਜਾਂਦਾ ਆ, ਪਰ ਉਹਨੂੰ ਕਾਰਟ ਕਹਿੰਦੇ ਆ, ਹੈ ਨਾ। ਅਤੇ ਜੋ ਅਸੀਂ ਲਗਾਇਆ ਉਹਨੂੰ ਸਟੋਲ ਲਗਾ ਕਹਿੰਦੇ ਆ, ਇਹਨੂੰ ਰੇਹੜੀ ਨਹੀਂ ਕਹਿੰਦੇ। ਚਲੋ ਕੋਈ ਗੱਲ ਨਹੀਂ, ਚਾਹੇ ਰੇਹੜੀ ਆ ਅਤੇ ਚਾਹੇ ਸਟੋਲ ਆ, ਕਰਨੀ ਤਾਂ ਮਿਹਨਤ ਹੀ ਆ, ਹੈ ਨਾ। ਸਾਨੂੰ ਹਰ ਇੱਕ ਕੰਮ ਕਰਨ 'ਚ ਮਿਹਨਤ ਤਾਂ ਲੱਗਦੀ ਆ, ਹੈ ਨਾ। ਬੇਸ਼ੱਕ ਉਹ ਆਫਿਸ 'ਚ ਕਰ ਲਓ, ਚਾਹੇ ਫੋਰਨ ਕੰਟਰੀ 'ਚ ਕਰ ਲਓ ਅਤੇ ਚਾਹੇ ਘਰ ਵਿੱਚ ਕਰ ਲਓ, ਕਿਚਨ 'ਚ ਜਦੋਂ ਸਾਰੀ ਫੈਮਿਲੀ ਦੀ ਹੈ ਨਾ ਰੋਟੀ ਬਣਾਉਣੀ ਪੈਂਦੀ ਆ ਗਰਮੀ 'ਚ ਖਲੋ ਕੇ, ਉਹਦੇ 'ਚ ਵੀ ਬਹੁਤ ਮਿਹਨਤ ਲੱਗਦੀ ਆ, ਹੈ ਨਾ। ਅਤੇ ਜੇ ਤੁਸੀਂ ਵੀ ਐਗਰੀ ਹੋ ਮੇਰੀ ਇਸ ਗੱਲ ਨਾਲ ਤਾਂ ਕਮੈਂਟ 'ਚ ਜ਼ਰੂਰ ਦੱਸਿਓ ਕਿ ਸਹੀ ਕਿਹਾ ਨਾ ਮੈਂ, ਮਿਹਨਤ ਨਾਲ ਹੀ ਸਫਲਤਾ ਹੁੰਦੀ ਆ। ਕਈ ਵਾਰੀ ਕਸਟਮਰ ਘੱਟ ਹੁੰਦੇ ਨੇ ਅਤੇ ਕਈ ਵਾਰੀ ਬਹੁਤ ਜ਼ਿਆਦਾ ਆ ਜਾਂਦੇ ਸੀ, ਜਿਹਦੇ ਕਰਕੇ ਅਸੀਂ ਔਡਰ ਪ੍ਰਿਪੇਅਰ ਕਰਦੇ ਕਰਦੇ ਥੱਕ ਜਾਂਦੇ ਸੀ, ਕਨਫਿਊਜ਼ ਹੋ ਜਾਂਦੇ ਸੀ ਕਿ ਆਪਾਂ ਹੈ ਨਾ ਇੰਨੀ ਉਮੀਦ ਵੀ ਨਹੀਂ ਸੀ ਰੱਖਦੇ ਰੱਖਦੇ ਨਹੀਂ, ਵੈਸੇ ਰੱਖਣੀ ਚਾਹੀਦੀ ਆ। ਮਤਲਬ ਕਈ ਵਾਰੀ ਹੁੰਦਾ ਨਾ ਅਸੀਂ ਉਮੀਦ ਨਹੀਂ ਰੱਖਦੇ ਅਤੇ ਇੰਨੇ ਸਾਰੇ ਬਾਬਾ ਜੀ ਸਾਡੇ ਕੋਲ ਕਸਟਮਰ ਭੇਜ ਦਿੰਦੇ ਨੇ, ਇੰਨਾ ਦਿਲ ਖੁਸ਼ ਹੋ ਜਾਂਦਾ ਨਾ, ਫਿਰ ਅਗਲੇ ਦਿਨ ਇੰਨੀ ਮਤਲਬ ਉਦੋਂ ਹੀ ਖੁਸ਼ੀ ਮਿਲਦੀ ਕਿ ਨਹੀਂ ਯਾਰ ਮਿਹਨਤ ਕਰਨੀ ਆ, ਹੈ ਨਾ। ਅਤੇ ਇੱਦਾਂ ਲੱਗਦਾ ਕਿ ਬਸ ਜਲਦੀ ਜਲਦੀ ਸਾਡਾ ਸਮਾਨ ਖਤਮ ਹੋਵੇ ਅਤੇ ਮੈਂ ਜਲਦੀ ਜਲਦੀ ਜਾ ਕੇ ਹੈ ਨਾ ਹੁਣੇ ਸਮਾਨ ਆਪਣਾ ਜਿਹੜਾ ਪ੍ਰਿਪੇਅਰ ਕਰਨ ਲੱਗ ਜਾਂ। ਅਤੇ ਬਟ ਸਾਡੀ ਸੋਚ ਕਦੀ ਇਹ ਵੀ ਹੁੰਦੀ ਹੈ ਕਸਟਮਰ ਨੂੰ ਵਧੀਆ ਖਿਲਾਇਆ ਜਾਵੇ, ਟੇਸਟੀ ਖਿਲਾਇਆ ਜਾਵੇ, ਹੈ ਨਾ, ਵੀ ਕਸਟਮਰ ਜੋ ਸਾਡੇ ਕੋਲ ਆਵੇ ਉਸਨੂੰ ਪੂਰੀ ਤਰ੍ਹਾਂ ਕੁਆਲਿਟੀ ਦੇਈਏ। ਅਤੇ because ਕਈ ਕਸਟਮਰ ਹੁੰਦੇ ਜਾਂ ਲੋਕ ਹੁੰਦੇ ਪੈਸੇ ਖਰਚਦੇ ਨੇ, ਹੈ ਨਾ, ਇੰਨੇ ਇੰਨੇ ਜ਼ਿਆਦਾ। ਸਾਡਾ ਮੋਟਿਵ ਇਹੀ ਆ ਕਿ ਉਹਨਾਂ ਨੂੰ ਪੈਸਾ ਵਸੂਲ ਟੇਸਟ ਮਿਲੇ। ਬਟ ਇੱਕ ਗੱਲ ਆ ਕਿ ਤੁਹਾਨੂੰ ਪੂਰੀ ਕੁਆਲਿਟੀ ਮਿਲੂ ਸਾਡੇ ਮੋਮੋਸ, ਸਪਰਿੰਗ ਰੋਲ ਅਤੇ ਬਰਗਰਸ। ਆਪਾਂ ਕੋਈ ਮਿਲਾਵਟ ਨਹੀਂ ਕਰਦੇ ਕੋਈ, ਹੈ ਨਾ। ਸਪਰਿੰਗ ਰੋਲ ਵਿੱਚ ਐਗ ਨਹੀਂ ਪਾਉਂਦੇ, ਕਿਉਂਕਿ ਮੈਂ ਉਹਦੇ ਵਿੱਚ ਪਾਉਂਦੀ ਹਾਂ ਥੋੜ੍ਹੀ ਜਿਹੀ ਸੂਜੀ। ਚਲੋ ਅਗਲੀ ਵਾਰੀ ਮੈਂ ਤੁਹਾਡੇ ਨਾਲ ਆਪਣੀ ਮਤਲਬ ਸਪਰਿੰਗ ਰੋਲ ਦੀ ਵੀਡੀਓ ਸ਼ੇਅਰ ਕਰੂੰਗੀ। ਨਹੀਂ ਤਾਂ ਕਈ ਨਾ ਸਪਰਿੰਗ ਰੋਲ ਵਿੱਚ ਐਗ ਪਾਉਂਦੇ ਆ, ਕਿਉਂਕਿ ਸਪਰਿੰਗ ਰੋਲ ਕਰੰਚੀ ਕਰਦੇ ਆ ਉਹਦੇ ਨਾਲ। ਅਤੇ ਮੈਂ ਬਿਲਕੁਲ ਐਗ ਨਹੀਂ ਯੂਜ਼ ਕਰਦੀ, ਕਿਉਂਕਿ ਕਈ ਵਾਰੀ ਕਸਟਮਰ ਇੱਦਾਂ ਦਾ ਆਉਂਦਾ ਆ ਵੀ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੋਵੇ, ਹੈ ਨਾ, ਫਿਰ ਇੱਦਾਂ ਦੀ ਆਪਾਂ ਗਲਤ ਨਹੀਂ ਕਰ ਸਕਦੇ। ਉਹਨਾਂ ਨੂੰ ਤਾਂ ਝੂਠ ਮਾਰ ਕੇ ਖਿਲਾ ਦਾਂਗੇ, ਪਰ ਉੱਤੋਂ ਰੱਬ ਤਾਂ ਦੇਖਦਾ ਪਿਆ ਨਾ, ਉਹਦੇ ਨਾਲ ਕੌਣ ਝੂਠ ਮਾਰੂਗਾ। ਇਸ ਕਰਕੇ ਅਸੀਂ ਮਤਲਬ ਬਣਾਉਂਦੇ ਹਾਂ ਨੋਨ ਵੈਜ, ਪਰ ਉਹ ਵੀ ਅਲੱਗ ਅਲੱਗ। ਜਿਵੇਂ ਨੋਨ ਵੈਜ ਮੋਮੋਸ ਬਣਾਉਂਦੇ ਹਾਂ, ਉਹ ਅਲੱਗ ਹੀ ਬਣਾਉਂਦੇ ਹਾਂ, ਵੈਜ ਮੋਮੋਸ ਅਲੱਗ ਹੀ ਬਣਾਉਂਦੇ ਹਾਂ। ਇੱਦਾਂ ਕਦੀ ਆਪਾਂ ਮਤਲਬ ਬੇਈਮਾਨੀ ਨਹੀਂ ਕੀਤੀ ਅਤੇ ਨਾ ਹੀ ਕਰਾਂਗੇ। ਅਤੇ ਗਾਇਸ, ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਬਰਗਰ ਅਤੇ ਫਰਾਈਜ਼ ਵੀ ਅਸੀਂ ਲਗਾਏ ਹੋਈ, ਅਤੇ ਥੋੜ੍ਹੀ ਗਰਮੀ ਕਰਕੇ ਅਸੀਂ ਆਪਣਾ ਜਿਹੜਾ ਸਮਾਨ ਆ ਥੋੜ੍ਹਾ ਘਟਾ ਤਾ ਆ, ਤਾਂ ਅਸੀਂ ਜਲਦੀ ਹੀ ਲੈ ਕੇ ਆਵਾਂਗੇ।
ਕਿਉਂਕਿ ਕਸਟਮਰ ਕਈ ਵਾਰੀ ਆ ਕੇ ਪੁੱਛਦਾ ਨਾ, ਦੀਦੀ ਬਰਗਰਸ ਹੈ ਜਾਂ ਐਗ ਰੈਪ, ਫਰਾਈਜ਼, ਕੁਛ ਵੀ, ਮਤਲਬ ਤੁਹਾਨੂੰ ਪਤਾ ਹੀ ਆ, ਆਪਣਾ ਆਪਣਾ ਟੇਸਟ ਲੈ ਕੇ ਆਉਂਦੇ ਆ, ਸੋਚਦੇ ਆ ਦੀਦੀ ਕੋਲ ਜਾਂਦੇ ਹਾਂ ਅਤੇ ਖਾ ਕੇ ਆਉਂਦੇ ਹਾਂ। ਅਤੇ ਕਈ ਵਾਰੀ ਮੇਰੇ ਕੋਲ ਇਹ ਚੀਜ਼ਾਂ ਨਹੀਂ ਹੁੰਦੀਆਂ, ਪਰ ਮੈਂ ਜਲਦੀ ਹੀ ਲੈ ਕੇ ਆਵਾਂਗੀ, ਕੋਈ ਗੱਲ ਨਹੀਂ, ਟੈਨਸ਼ਨ ਵਾਲੀ ਕੋਈ ਗੱਲ ਨਹੀਂ। ਅਤੇ ਜਲਦੀ ਆਪਾਂ ਆਪਣਾ ਜਿਹੜਾ ਮੈਨਿਊ ਵਧਾਵਾਂਗੇ ਅਤੇ ਆਪਣੀਆਂ ਚੀਜ਼ਾਂ ਦੁਬਾਰਾ ਕੰਟੀਨਿਊ ਕਰਾਂਗੇ। ਅਤੇ ਗਾਇਸ, ਬਾਕੀ ਆਈਟਮਸ 'ਚ ਵੀ ਪੂਰੀ ਤੁਹਾਨੂੰ ਕੁਆਲਿਟੀ ਦਈਏ, because ਜਦੋਂ ਉਹਨਾਂ ਨੂੰ ਸਵਾਦ ਲੱਗਦਾ ਤਾਂ ਤਾਰੀਫ ਬਹੁਤ ਕਰਕੇ ਜਾਂਦੇ ਆ, ਫਿਰ ਦਿਲ ਖੁਸ਼ ਹੋ ਜਾਂਦਾ ਕਿ ਫਿਰ ਦਿਲ ਕਰਦਾ ਕਿ ਜਲਦੀ ਜਲਦੀ ਕਸਟਮਰ ਨੂੰ ਬਣਾ ਕੇ ਦਈਏ ਅਤੇ ਢੇਰ ਸਾਰੇ ਕਸਟਮਰ ਆਉਂਦੇ ਰਹਿਣ, ਹੈ ਨਾ, ਵਧੀਆ ਵਧੀਆ ਰਿਵਿਊ ਦੇ ਕੇ ਜਾਣ, ਮੇਰੀਆਂ ਚੀਜ਼ਾਂ ਖਾਣ, ਅਤੇ ਬੜਾ ਮਜ਼ਾ ਆਉਂਦਾ ਆ।
ਗਾਇਸ, ਇੱਕ ਗੱਲ ਹੋਰ, ਸਾਡੇ ਕੋਲ ਆਲ ਟਾਈਪ ਦੇ ਬਰਗਰ ਅਵੇਲੇਬਲ ਨੇ, ਜਿਵੇਂ ਕਿ ਕਈ ਲੋਕ ਜ਼ਿਆਦਾ ਡੀਪ ਫਰਾਈ ਖਾਂਦੇ ਆ, ਉਹ ਅਲੱਗ ਨੇ ਫਰਾਈ ਕਰਕੇ, ਅਤੇ ਕਈ ਲੋਕ ਘੱਟ ਓਇਲ ਪਸੰਦ ਕਰਦੇ ਨੇ, ਅਤੇ ਉਹਨਾਂ ਲਈ ਅਸੀਂ ਕੈਫੇ ਸਟਾਈਲ ਬਰਗਰ ਰੱਖਦੇ ਹੋਏ ਹਾਂ, ਅਤੇ ਜੋ ਮੈਨੂੰ ਅਤੇ ਮੇਰੇ ਭਰਾ ਨੂੰ ਬਹੁਤ ਜ਼ਿਆਦਾ ਸਵਾਦ ਲੱਗਦੇ ਆ ਅਤੇ ਸਾਡੇ ਵੀ ਫੇਵਰੇਟ ਆ, ਅਸੀਂ ਵੀ ਕਦੀ ਕਦੀ ਖਾ ਲੈਂਦੇ ਹਾਂ।
ਅਤੇ।
ਅਤੇ ਗਾਇਸ, ਇੱਥੇ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਪਿਆਰੀ ਜਿਹੀ ਕਸਟਮਰ ਨੂੰ ਮਿਲਾਉਂਗੀ ਤੇ ਦੇਖਿਓ।
ਗਾਇਸ, ਤੁਹਾਨੂੰ ਇੱਕ ਚੀਜ਼ ਦਿਖਾਵਾਂ? ਦੇਖੋ ਕਿੰਨੀ ਛੋਟੀ ਜਿਹੀ ਕਿਊਟ ਜਿਹੀ ਚਿਕਨ ਮੋਮੋ ਖਾਂਦੀ ਆ, ਹਨਾ, ਫੂਕ ਮਾਰ ਮਾਰ ਕੇ।
ਤੇ ਗਾਇਸ, ਦੇਖਿਆ ਤੁਸੀਂ ਕਿੰਨੀ ਪਿਆਰੀ ਜਿਹੀ ਹੈ ਨਾ ਕਿਊਟ ਕਸਟਮਰ, ਮੇਰੀ ਸਭ ਤੋਂ ਫੇਵਰੇਟ ਕਸਟਮਰ ਆਈ, ਮਤਲਬ ਪਿਆਰੀ ਲੱਗੀ ਮੈਨੂੰ ਛੋਟੀ ਜਿਹੀ। ਤੇ ਗਾਇਸ, ਇੱਥੇ ਸਾਡੇ ਮਤਲਬ ਇੱਕ ਪਲੇਟ ਫਰਾਈ ਮੋਮੋਜ਼ ਦਾ ਔਡਰ ਆਇਆ ਸੀ ਅਤੇ ਅਸੀਂ ਫਰਾਈ ਮੋਮੋਜ਼ ਲਗਾਵਾਂਗੇ। ਤੇ ਗਾਇਸ, ਮੈਂ ਤੁਹਾਨੂੰ ਨਾ ਉਹਦੀ ਛੋਟੀ ਜਿਹੀ ਦੀ ਕੁੜੀ ਦੀ ਮਤਲਬ ਵੀਡੀਓ ਦਿਖਾਉਂਦੀ ਹਾਂ, ਦੇਖਿਓ ਕਿਵੇਂ ਮੋਮੋਜ਼ ਖਾ ਰਹੀ ਆ।
ਹਾਈ।
इसका कि अच्छी लग रही है आपको? मोमोज कैसे लगे हमारे? हम्म, अच्छे हैं? अच्छे लगे? बोल दी नहीं। अच्छे लगे मोमोज हमारे?
ਖਾਈ ਜਾਂਦੀ ਹੈ।
ओ ओ की नहीं भाई, इसने कुछ नहीं बताया हमें। आ जाओ, बेइज्जती होगी।
ਤੇ ਗਾਇਸ, ਤੁਸੀਂ ਦੇਖਿਆ ਹੋਣਾ ਆ ਹੈ ਨਾ, ਛੋਟੀ ਜਿਹੀ ਕੁੜੀ ਨੂੰ ਮੈਂ ਤੁਹਾਨੂੰ ਦਿਖਾਇਆ ਤੁਹਾਡੇ ਅੱਗੇ, ਕਿੰਨੀ ਸੋਹਣੀ ਲੱਗਦੀ ਪਈ ਆ, ਪਰ ਨਾ ਉਹ ਵਿਚਾਰੀ ਥੋੜ੍ਹੀ ਸ਼ਾਈ ਫੀਲ ਕਰਨ ਦੀ ਸੀ, ਤਾਂ ਕਰਕੇ ਕੁਝ ਬੋਲੀ ਨਹੀਂ, ਪਰ ਹੈ ਬੜੀ ਕਿਊਟ ਸੀਗੀ। ਚਿਕਨ ਮੋਮੋਜ਼ ਖਾ ਰਹੀ ਸੀ ਗਾਇਸ, ਉਹ ਵੀ ਸਪਾਈਸੀ ਚਟਨੀ ਦੇ ਨਾਲ। ਅੱਜ ਕੱਲ੍ਹ ਦੇ ਛੋਟੇ ਛੋਟੇ ਬੱਚੇ ਇੰਨੇ ਮਤਲਬ ਮੋਮੋਜ਼ ਵਗੈਰਾ ਖਾਂਦੇ ਆ ਨਾ, ਮਤਲਬ ਇੰਨਾ ਸਪਾਈਸੀ ਖਾਂਦੇ ਆ, ਆਪਾਂ ਤਾਂ ਖਾਂਦੇ ਨਹੀਂ। ਉਹ ਦੇਖੋ ਪਾਣੀ ਦੀ ਵੇਟ ਕਰਦੀ ਪਈ ਸੀ, ਫਿਰ ਮੈਂ ਉਹਦੇ ਪਾਪਾ ਨੂੰ, ਪਤਾ ਨਹੀਂ ਦਾਦਾ ਜੀ ਸੀ ਉਹਦੇ, ਉਹਨਾਂ ਨੂੰ ਇੱਕ ਗਲਾਸ ਪਾਣੀ ਦਿੱਤਾ। ਉਹ ਕਹਿੰਦੇ ਛੋਟੀ ਜਿਹੀ ਬੱਚੀ ਨੇ ਨਾ ਇਹ ਗਲਾਸ ਨੂੰ ਮੂੰਹ ਲਗਾ ਲੈਣਾ ਆ, ਅਤੇ ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਕੋਈ ਨਹੀਂ ਪਿਲਾ ਦਿਓ, ਕੋਈ ਚੱਕਰ ਨਹੀਂ, ਅਸੀਂ ਹੋਰ ਲਿਆਵਾਂਗੇ। ਅਤੇ ਗਾਇਸ, because ਜਿਵੇਂ ਹੈ ਨਾ ਅੱਜ ਅਸੀਂ ਅਸਫਲ ਹਾਂ, ਬਟ ਕੱਲ੍ਹ ਨੂੰ ਅਸੀਂ ਸਫਲ ਜ਼ਰੂਰ ਹੋਵਾਂਗੇ। ਤੁਹਾਨੂੰ ਵੀ ਸਭ ਨੂੰ ਪਤਾ ਕਿ ਕਦੀ ਵੀ ਮੰਜ਼ਿਲ ਸੌਖੀ ਨਹੀਂ ਮਿਲਦੀ, ਸਾਨੂੰ ਕਦੀ ਵੀ ਹਾਰ ਨਹੀਂ ਮੰਨਣੀ ਚਾਹੀਦੀ, ਹਮੇਸ਼ਾ ਚੱਲਦੇ ਰਹਿਣਾ ਚਾਹੀਦਾ, ਮਿਹਨਤ ਕਰਨੀ ਚਾਹੀਦੀ। ਅਤੇ ਬਾਕੀ ਗਾਇਸ, ਮੇਰੀ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਵਿੱਚ ਜ਼ਰੂਰ ਦੱਸਿਓ, ਅਤੇ ਇਸੇ ਤਰ੍ਹਾਂ ਮੈਂ ਆਪਣੀਆਂ ਵੀਡੀਓਜ਼ ਲੈ ਕੇ ਆਉਂਗੀ। ਅਤੇ ਆਪਾਂ ਜਲਦੀ ਜਲਦੀ ਆਪਣੀਆਂ ਜਿਹੜਾ ਥਰਟੀ ਡੇ ਦਾ ਚੈਲੰਜ ਆ ਪੂਰਾ ਕਰਾਂਗੇ। ਫਿਰ ਥਰਟੀ ਡੇ ਤੋਂ ਬਾਅਦ ਮੈਂ ਆਪਣੀਆਂ ਚੀਜ਼ਾਂ ਦੀ ਰੈਸਿਪੀਜ਼ ਲੈ ਕੇ ਆਉਂਗੀ। ਮੈਂ ਤੁਹਾਨੂੰ ਕੇਕ ਬਣਾਉਣਾ ਸਿਖਾਉਂਗੀ, ਸਪਰਿੰਗ ਰੋਲ, ਮੋਮੋਜ਼। ਮੋਮੋਜ਼ ਦੀ ਗਾਇਸ ਮੈਂ ਪਾਈ ਹੋਈ ਆ ਵੀਡੀਓ, ਅਤੇ ਜਿਹਨੇ ਜਿਹਨੇ ਦੇਖਣੀ ਆ ਅਸੀਂ ਕਿਵੇਂ ਬਣਾਉਂਦੇ ਹਾਂ, ਕਿਵੇਂ ਨਹੀਂ, ਅਤੇ ਇਹਦੇ ਵਿੱਚ ਹੀ ਆ, ਮਤਲਬ ਦੇਖ ਲਿਓ ਸਕਰੋਲ ਕਰਕੇ। ਫਸਟ ਵੀਡੀਓ ਉਹੀ ਪਾਈ ਆ ਮੈਂ, ਬਾਅਦ ਵਿੱਚ ਹੀ ਮੈਂ ਆਪਣੇ ਮਤਲਬ ਥਰਟੀ ਡੇ ਦਾ ਚੈਲੰਜ ਕਰਨਾ ਸ਼ੁਰੂ ਕੀਤਾ ਸੀ, ਅਤੇ ਇਹ ਵੀ ਆਪਾਂ ਜਲਦੀ ਜਲਦੀ ਕੰਪਲੀਟ ਕਰਾਂਗੇ। ਅਤੇ ਦੇਖੋ, ਜਿਵੇਂ ਜਦੋਂ ਸਾਡੇ ਕੋਲ ਮਤਲਬ ਕੋਈ ਪੰਜਾਬੀ ਕਸਟਮਰ ਆਉਂਦਾ ਨਾ, ਤਾਂ ਬੜਾ ਦਿਲ ਖੁਸ਼ ਹੁੰਦਾ ਕਿ ਯਾਰ ਕੋਈ ਤਾਂ ਹੈ ਹੈ ਨਾ, ਸਾਨੂੰ ਸਪੋਰਟ ਕਰਨ ਆਇਆ, ਸਾਡੀਆਂ ਚੀਜ਼ਾਂ ਖਾਣ ਆਇਆ, ਅਤੇ ਬੜਾ ਦਿਲ ਖੁਸ਼ ਹੁੰਦਾ ਕਿ ਪੰਜਾਬੀਆਂ ਨੂੰ ਪੰਜਾਬੀ ਦੀ ਹੈ ਨਾ ਬਾਂਹ ਫੜਨੀ ਚਾਹੀਦੀ ਆ। ਪਰ ਇੱਦਾਂ ਦਾ ਕੁਛ ਨਹੀਂ ਆ, ਕਈ ਕਈ ਵਾਰੀ ਹੁੰਦੇ ਕਸਟਮਰ ਆ ਜਾਂਦੇ ਆ, ਪਰ ਜ਼ਿਆਦਾਤਰ ਤਾਂ ਪੰਜਾਬੀ ਇਹੀ ਕਹਿੰਦੇ ਆ ਕਿ ਸਾਡੇ ਪੰਜਾਬੀ ਨਾ ਵਧਣ।